ਪਿੰਡ ਅਲਾਵਲਵਾਲ ਦੇ ਨੌਜਵਾਨ ਅਜੇਪਾਲ ਸਿੰਘ ਦੀ ਗਿੱਲ ਦੀ ਬੀਤੇ ਦਿਨੀ ਅਮਰੀਕਾ ਵਿਖੇ ਦਿਲ ਦਾ ਦੌਰਾ ਪੈਣ ਕਰਕੇ ਮੌਤ ਹੋ ਗਈ ਸੀ, ਜਿਸ ਦੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਦੇ ਲਈ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਪਹੁੰਚੇ। ਉਹਨਾਂ ਕਿਹਾ ਕਿ ਨੌਜਵਾਨ ਪੁੱਤਰ ਦਾ ਚਲੇ ਜਾਣਾ ਮਾਪਿਆਂ ਤੇ ਹੋਰ ਸਕੇ ਸੰਬੰਧੀਆਂ ਦੇ ਲਈ ਬਹੁਤ ਵੱਡਾ ਦੁੱਖ ਹੈ, ਜਿਸ ਦੀ ਭਰਪਾਈ ਨਹੀਂ ਕੀਤੀ ਜਾ ਸਕਦੀ। ਉਹਨਾਂ ਪਰਮਾਤਮਾ ਦੇ ਅੱਗੇ ਵਿਛੜੀ ਰੂਹ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਦੇਣ ਅਤੇ ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦੀ ਅਰਦਾਸ ਕੀਤੀ ਹੈ। ਉਹਨਾਂ ਕਿਹਾ ਹੈ ਕਿ ਪੰਜਾਬ ਸਰਕਾਰ ਇਸ ਦੁੱਖ ਦੀ ਘੜੀ ਦੇ ਵਿੱਚ ਉਹਨਾਂ ਦੇ ਨਾਲ ਖੜੀ ਹੈ, ਸਰਕਾਰ ਦੇ ਵੱਲੋਂ ਹਰ ਸੰਭਵ ਮਦਦ ਕੀਤੀ ਜਾਵੇਗੀ।
ਸਾਡੇ ਨਾਲ ਤੇ ਜਿਹੜਾ ਦੁਖਾਂਤ ਹੋਇਆ, ਉਹ ਮੈਂ ਤੇ ਰੱਬ ਅੱਗੇ ਅਰਦਾਸ ਕਰਦਾ ਕਿ ਕਦੀ ਵੀ ਕਿਸੇ ਵੈਰੀ ਦੁਸ਼ਮਣ ਦੇ ਨਾਲ ਵੀ ਨਾ ਇਸ ਤਰ੍ਹਾਂ ਦੀ ਗੱਲ ਹੋਵੇ। ਧਾਰੀਵਾਲ ਸਾਹਿਬ ਆਏ ਆ ਚੱਲ ਕੇ ਅਫਸੋਸ ਕਰਨ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਿ ਉਹਨਾਂ ਨੇ ਸਾਨੂੰ ਬੜੀ ਹੌਸਲਾ ਦਿੱਤਾ ਕਿ ਜੇ ਤੁਹਾਨੂੰ ਕਿਸੇ ਵੀ ਕਿਸਮ ਦੀ ਕੋਈ ਵੀ ਡੈੱਡ ਬਾਡੀ ਲਿਆਉਣ ਦੇ ਵਿੱਚ ਕੋਈ ਲੋੜ ਪੈਂਦੀ ਆ ਤੇ ਤੁਸੀਂ ਸਾਨੂੰ ਕਾਲ ਕਰੋਗੇ ਤੇ ਅਸੀਂ ਜ਼ਰੂਰ ਮਤਲਬ ਜਿਹੜੀ ਆ ਤੁਹਾਡੀ ਹੈਲਪ ਕਰਾਂਗੇ। ਬਾਕੀ ਡੈੱਡ ਬਾਡੀ ਜਿਹੜੀ ਆ ਉਹ ਵੀਰਵਾਰ ਦਾ ਟਾਈਮ ਉਹਨਾਂ ਨੇ ਦਿੱਤਾ ਆ ਕਿ ਦੋ ਤਰੀਕ ਨੂੰ ਉੱਥੋਂ ਜਿਹੜੀ ਆ ਉਹ ਚੱਲ ਪਊਗੀ ਤੇ ਚਾਰ ਤਰੀਕ ਨੂੰ ਸ਼ਾਇਦ ਐਤਵਾਰ ਇੱਥੇ ਸਾਡੇ ਕੋਲ ਪਹੁੰਚ ਜਾਵੇ। ਬਾਕੀ ਮੈਂ ਤੇ ਇੰਨਾ ਕੀ ਕਹਿ ਸਕਦਾ ਕਿ ਪਰਮਾਤਮਾ ਸੱਚੇ ਪਾਤਸ਼ਾਹ ਸਾਰੇ ਬੱਚੇ ਜਿੰਨੇ ਵੀ ਬਾਹਰ ਗਏ ਨੇ ਉਹਨਾਂ ਦਾ ਪਰਮਾਤਮਾ ਮਿਹਰ ਭਰਿਆ ਹੱਥ ਰੱਖੇ ਉਹਨਾਂ ਤੇ, ਤੇ ਕਦੀ ਵੀ ਕਿਤੇ ਜੋ ਘਟਨਾ ਸਾਡੇ ਨਾਲ ਵਾਪਰੀ ਆ ਕਦੀ ਵੈਰੀ ਦੁਸ਼ਮਣ ਦੇ ਬੱਚੇ ਦੇ ਨਾਲ ਵੀ ਨਾ ਵਾਪਰੇ। ਮੈਂ ਤੇ ਇਹ ਕਹਿਣਾ, ਧੰਨਵਾਦ।
ਇਹ ਵਿਧਾਨ ਸਭਾ ਹਲਕਾ ਡੇਰਾ ਬਾਬਾ ਨਾਨਕ ਦੇ ਅਲਾਵਲਪੁਰ ਪਿੰਡ ਦੇ ਵਿੱਚ ਸਾਡਾ ਇੱਕ ਬਹੁਤ ਨੌਜਵਾਨ ਛੋਟਾ ਵੀਰ, ਸਭ ਲੋਕਾਂ ਨੇ ਕੱਲ੍ਹ ਦੀ ਸੋਸ਼ਲ ਮੀਡੀਆ ਦੇ ਉੱਤੇ ਨਿਊਜ਼ ਦੇਖੀ ਹੈ, ਉਨੱਤੀ ਸਾਲ ਦਾ ਅਜੇਪਾਲ ਸਿੰਘ heart attack ਦੇ ਨਾਲ, ਬੜਾ ਪਿਆਰਾ ਬੱਚਾ ਸੀਗਾ। ਉਹਨਾਂ ਦੇ ਪਿਤਾ ਜੀ ਮੇਰੇ ਨਾਲ ਖੜੇ ਐਸਡੀਓ ਦੇ ਬਿਜਲੀ ਬੋਰਡ ਦੇ ਵਿੱਚ। ਬੇਟਾ ਉੱਥੇ ਟਰੱਕਿੰਗ ਦਾ ਕੰਮ ਕਰਦਾ ਸੀ, ਬੜਾ ਅੱਛਾ ਬਿਜ਼ਨਸ ਸੀਗਾ, ਪਰ ਅਚਾਨਕ heart attack ਜਿਹੜਾ ਉਹ ਆ ਗਿਆ। ਅਜੇ ਉਹਦਾ ਵਿਆਹ ਸੀਗਾ ਕਮਿੰਗ ਫਰਵਰੀ ਦੇ ਵਿੱਚ, ਆਉਣ ਵਾਲੇ ਫਰਵਰੀ ਦੇ ਵਿੱਚ ਉਹਦਾ ਵਿਆਹ ਹੋਣਾ ਸੀਗਾ। ਘਰ ਦੇ ਵਿਚਾਰੇ ਵਿਆਹ ਦੀਆਂ ਤਿਆਰੀਆਂ ਕਰਨ ਦੇ, ਫਿਰ ਕੁਦਰਤ ਦੇ ਰੰਗ ਹੈ, ਮ- ਮਹਾਰਾਜ ਨੂੰ ਕੁਝ ਹੋਰ ਮਨਜ਼ੂਰ ਸੀਗਾ। ਸੋ ਮੈਂ ਅਫਸੋਸ ਕਰਨ ਆਇਆ ਸੀਗਾ। ਮੇਰੇ ਮੁੱਖ ਮੰਤਰੀ ਸਾਹਿਬ ਨੇ ਡਿਊਟੀ ਲਾਈ ਹੈ ਕਿ ਕਿਤੇ ਵੀ ਕਿਸੇ ਵੀ ਕੋਈ ਐਨ ਆਰ ਆਈ ਨੂੰ ਸਮੱਸਿਆ ਤੋਂ ਉੱਥੇ ਜਾਣਾ। ਸੋ ਮੈਂ ਕਿਉਂਕਿ ਆਪਾਂ ਦੇ ਲਾਗੇ ਆ, ਆਪਣਾ ਪਿੰਡ ਵੀ ਨਾਲ ਹੈ, ਜਗਦੇਖ ਲੈ ਇੱਥੋਂ, ਤੇ ਮੈਂ ਅਫਸੋਸ ਕਰਨ ਆਇਆ ਸੀ ਐਸਡੀਓ ਸਾਹਿਬ ਦੇ ਨਾਲ, ਪਰਿਵਾਰ ਦੇ ਨਾਲ, ਕਿ ਕੋਈ ਕਿਸੇ ਇੱਕ ਤਰ੍ਹਾਂ ਦੀ ਸਾਡੀ ਸਰਕਾਰ ਦੀ, ਮਾਨ ਸਾਹਿਬ ਦੀ ਸਰਕਾਰ ਦੀ ਕੋਈ ਹੈਲਪ ਦੀ ਲੋੜ ਹੋਈ ਤੇ ਅਸੀਂ ਮਤਲਬ ਹਰ ਤਰ੍ਹਾਂ ਦੀ ਮਦਦ ਕਰਨ ਲਈ ਜਿਹੜੇ ਤਿਆਰ ਹੈ। ਪਰ ਕਿਉਂਕਿ ਇਹਨਾਂ ਦਾ ਪਰਿਵਾਰ ਉੱਥੇ ਆਲਰੇਡੀ ਸੈੱਟ ਹੈ, ਇਹਨਾਂ ਦੀ ਬੇਟੀ ਬੇਟਾ ਕੈਨੇਡਾ ਦੇ ਵਿੱਚ ਨੇ ਅਤੇ ਇਹਨਾਂ ਨੇ ਕਹਿੰਦੇ ਕਿ ਸਭ ਕੁਝ ਠੀਕ ਹੈ, ਪਰ ਮੈਂ ਕਿਹਾ ਕਿ ਕੋਈ ਵੀ ਕਿਸੇ ਕਿਸਮ ਦੀ ਕੋਈ ਲੋੜ ਹੋਵੇ ਅਸੀਂ ਨਾਲ ਹੈ। ਉਹ ਮਹਾਰਾਜ ਸੱਚੇ ਪਾਤਸ਼ਾਹ।